ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਮ ਮਨਦੀਪ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਉਨਾਸੀ ਅੱਠ ਸਤਾਹਠ ਸਤਾਰਾਂ ਚਾਰ ਸਤਵੰਜਾ।
ਠੀਕ ਹੈ ਵੀਰੇ, ਦੋ ਨਗ ਆ ਜੀ।
ਦੋ ਨਾਗ ਆ ਬਾਈ।
ਠੀਕ ਹੈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ ਇਹਦਾ?
ਇਹਦਾ ਸੂਆ ਦੂਜਾ ਰੀਜਨਲ, ਇਹ ਸਵੇਰੇ ਚਾਰ ਕੁ ਵਜੇ ਸੂਈ ਵੀ ਆ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਵੱਛੀ ਮਗਰ ਆ ਬਾਈ, ਜਮਾ ਪ੍ਰੋਪਰ ਆ।
ਜੇਰ ਕੰਪਲੀਟ ਆ ਜੀ।
ਉਹ ਜੇਰ ਅੰਦਰ ਪਈ, ਤੈਨੂੰ ਦਿਖਾ ਵੀ ਦਿੰਦੇ।
ਬਾਹਰ ਲੈ ਆਇਓ ਜੀ, ਆਪਾਂ ਦਿਖਾ ਦਿੰਨੇ ਆ। ਤੇ ਕਿੰਨਾ ਕੁ ਕੱਢਿਆ ਵੀਰੇ ਬੌਲਾ ਇਹਦਾ?
ਵੀਰੇ ਆਪਾਂ ਨੀ ਲੋਕਾਂ ਵਾਂਗੂ ਕਹਿੰਦੇ ਪੰਜ ਕਿੱਲੋ ਕੱਢਿਆ, ਛੇ ਕਿੱਲੋ ਕੱਢਿਆ, ਸਾਢੇ ਤਿੰਨ ਕਿੱਲੋ ਬੋਲਾ ਕੱਢਿਆ, ਕੁਛ ਕੁ ਬੱਚੇ ਨੂੰ ਚੁੰਘਾਇਆ।
ਹੂੰ, ਠੀਕ ਹੈ, ਕਿਲੋ ਖੰਡ ਬੱਚਾ ਪੀ ਗਿਆ ਹੋਊ।
ਹਾਂ, ਕਿੱਲੋ ਖੰਡ ਬੱਚਾ।
ਥਣਾਂ ਦੀ ਫੁੱਲ ਗਾਰੰਟੀ ਹੈ ਜੀ।
ਮੈਂ ਕਹਿੰਦਾ ਨਾ ਭੂਰ ਨਾ ਛਿੱਟਾ, ਚਬਾਈ ਲੱਗੀ ਆ ਗੰਨੇ ਵਰਗੀ, ਰੂਹ ਖੁਸ਼ ਹੁੰਦੀ ਆ।
ਠੀਕ ਆ। ਹੂੰ,
ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ, ਕੋਈ ਇਹ ਜਿਹੀ ਗੱਲ ਵੀ ਨਹੀਂ ਹੈਗੀ।
ਠੀਕ ਆ। ਤੇ ਟੈਮਕਣਾ ਜਾਂ ਵੈਸੇ ਹੀ ਆ ਉਹ?
ਓਏ ਵੀਰੇ ਫੋਟ ਆ ਨਾ ਚੱਲਦੀ ਆ, ਜੇ ਤਿੱਪ ਵੀ ਆ ਗਿਆ ਆਪਾਂ ਗਾਂ ਵੀ ਮੁਫਤ ਦੇਵਾਂਗੇ, ਲਾ ਕੇ ਵੀ ਆਵਾਂਗੇ।
ਹੂੰ, ਠੀਕ ਆ।
ਹੋਰ ਦੱਸ।
ਆ ਜੇਰ ਕੰਪਲੀਟ ਆ ਜੀ, ਚੈੱਕ ਕਰ ਸਕਦੇ ਹੋ। ਤੋਰ ਕੇ ਦਿਖਾ ਦੀ ਵੀਰੇ। ਬਾਕੀ ਬਾਅਦ ਚ ਆਪਾਂ ਬੰਨ ਕੇ ਇਹਦੀਆਂ ਧਾਰਾਂ ਵੀ ਮਾਰ ਦਾਂਗੇ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤੇ ਉਹਨੂੰ ਫਿਰ ਸੌਖਾ ਹੋ ਜਾਂਦਾ।
ਜ਼ਰੂਰ ਬਾਈ।
ਮੋਟਾ ਮੱਝਾਂ ਵਰਗਾ ਥਣ, ਦੁੱਧ ਵੀ ਕਰਮ ਵਾਲੀ ਮੱਝਾਂ ਵਰਗਾ ਹੀ ਪਿਆਊਗੀ। ਸੋਹਣਾ ਫਿੱਟ ਫਿੱਟ ਲੇਵਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਚੰਗੀ ਆ, ਨਿੱਗਰ ਨਰੋਈ ਆ, ਸੰਭੀ ਪਲੀ ਆ। ਥਣ ਇਧਰਲੇ ਪਾਸੇ ਬੱਚੇ ਦਾ ਕਰੂਗੀ ਥੋੜਾ ਜਿਹਾ, ਕੋਈ ਗੱਲ ਨਹੀਂ ਜੀ, ਉਧਰ ਨੂੰ ਲੈ ਚੱਲਿਓ, ਕਿਉਂਕਿ ਤਾਜ਼ਾ ਸੂਇਆ ਬੱਚਾ ਕੇਰਾਂ ਕਰਦਾ ਹੀ ਹੁੰਦਾ ਵੀਰੇ ਪਸ਼ੂ ਬੱਚੇ ਦਾ।
ਨਾ ਪੁੱਤ ਨਾ ਨਾ। ਹਾਂ ਬਈ ਦੁੱਧ ਦੇ ਦੂਗੀ ਇਹ।
ਬਾਕੀ ਫਾਇਦਾ ਤੁਹਾਡਾ ਇਹ ਹੋ ਜਾਣਾ ਬਈ ਜੇ ਬੱਚਾ ਹੁੰਦਾ ਲੈ ਕੇ ਫੇਰ ਵੀ ਜਾਣਾ ਹੀ ਪੈਣਾ ਸੀ।
ਉਹ ਬਈ ਇੱਕ ਦੀਆਂ ਦੋ ਆ
ਹੂੰ, ਦੋ ਨਗ ਮਿਲਨੇ ਆ। ਮੰਨ ਲਓ ਕਿਸੇ ਵੀਰ ਸੇਵਾ ਸੰਭਾਲ ਵਾਲੇ ਕੋਲ ਜਾ ਵੜੀ ਤੇ ਸਾਲ ਨੂੰ ਨਗ ਮਗਰ ਤਿਆਰ ਹੋ ਜਾਊਗਾ, ਵੈੜ ਫ੍ਰੀ ਰਹਿ ਜਾਊਗੀ ਤੁਹਾਨੂੰ।
ਬਈ, ਦੁੱਧ ਵੀਹ ਬਾਈ ਕਿੱਲੋ ਦੇ ਦੂਗੀ।
ਹੂੰ,
ਪਲੂਣ ਦਾ ਹੀ ਵੀਹ ਕਿੱਲੋ ਦਿੱਤਾ ਵਾ ਖੁੱਲਾ ਦੁੱਧ ਇਹਦਾ।
ਠੀਕ ਆ, ਉਹ ਤਾਂ ਬਾਕੀ ਸੇਵਾ ਦੇ ਸਿਰ ਤੇ ਹਨਾ।
ਹਾਂ, ਬਾਕੀ ਸੇਵਾ ਦਾ ਦੁੱਧ ਊਂ ਵੀ ਵੀਹ ਕਿੱਲੋ ਦੇ ਦੂਗੀ ਜੇ ਹਿਸਾਬ ਨਾਲ ਥਣ ਭਾਂਡਾ ਹੈ।
ਤੋਰ ਕੇ ਆ ਦੂਜਾ ਧਾਰਾ ਮਾਰ ਕੇ ਦਿਖਾ ਦਿਓ ਵੀਰੇ।
ਧਾਰਾ ਮਾਰ ਕੇ ਰੱਖ ਯਾਰ, ਪਾਉਣਾ ਪਾ ਲਓ, ਨਹੀਂ ਪਾਉਣਾ ਨਾ
ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ ਬਾਈ? ਹੂੰ, ਉਹ ਤਾਂ ਚਲੋ ਆਪਦੀ ਇੱਛਾ, ਪਰ ਜਿਹੜਾ ਠੰਡਾ ਸੀਲ ਪਸ਼ੂ ਆ ਉਹਦਾ ਫਾਇਦਾ ਹੀ ਹੁੰਦਾਗਾ। ਭਲਾ ਦੁੱਧ ਕਿਲੋ ਘੱਟ ਹੀ ਦੇ ਦੇਵੇ, ਜੇ ਚੋਏ ਚਵਾਏ ਚ ਲਾਤੀ ਮਾਰਤੀ ਫਿਰ ਫਾਇਦਾ ਵੀ ਕੋਈ ਨਹੀਂ ਵੀਰੇ।
ਨਾ ਪੁੱਤ ਨਾ ਨਾ।
ਹੂੰ, ਬਾਕੀ ਡਰੀ ਜਿਹਾ ਜਾਂਦਾ ਥੋੜਾ ਜਿਹਾ, ਕੈਮਰੇ ਤੋਂ ਡਰਦਾ ਜੀ ਪਸ਼ੂ। ਲਓ ਜੀ, ਠੀਕ ਆ। ਚਵਾਈ ਦੀ ਮੋਟੀ ਆ, ਭਲਾ ਭੁਲਾ ਕਰਕੇ ਕਰਦੀ ਆ ਹਨਾ ਕਰਮ ਵਾਲੀ।
ਹਾਂ ਬਾਈ।
ਥੋੜਾ ਜਿਹਾ ਭਲਾ ਨਾ ਫਿਰ ਉਹਦਾ ਕਾਰਨ ਹੋ ਜਾਂਦਾ। ਮੂਹਰਲੇ ਥਣਾਂ 'ਚ ਵੀ ਵੀਰੇ ਮਾਰਦੀ ਦੁਬਾਰਾ। ਲਓ ਚਵਾਈ ਚੈੱਕ ਕਰੋ, ਪੂਰੀ ਠੰਡੀ ਚਵਾਈ ਆ। ਜੇ ਲੱਤ ਛਾੜ ਵਾਲੀ ਹੁੰਦੀ ਤਾਂ ਹੁਣ ਨੂੰ ਵੀਰੇ ਚਲਾ ਕੇ ਮਾਰਨਾ ਸੀਗਾ।
ਬਾਈ ਬਹਿਣ ਹੀ ਨਹੀਂ ਦੇਣਾ ਸੀਗਾ ਇਹਨੇ, ਬਹਿਣ ਹੀ ਨਹੀਂ ਦੇਣਾ ਹੈਗਾ ਬਿਨਾਂ ਲੈਣਾ।
ਨਿਆਣਾ ਵੀ ਨਹੀਂ ਕੋਈ ਪਾਇਆ, ਜੇ ਨਿਆਣਾ ਪਾਇਆ ਹੋਵੇ ਤਾਂ ਜਿਹੜਾ ਮਾੜਾ ਮੋਟਾ ਮੰਨ ਲਾ ਇਹ ਭਲ ਕਰਕੇ ਕਰਦੀ ਆ, ਉਦਾਂ ਇੱਕ ਕੈਮਰੇ ਤੋਂ ਵੀ ਡਰੀ ਜਾਂਦੀ, ਉੱਪਰ ਆ ਜਾ ਬਣਾਈ ਜਾਂਦੀ ਆ ਕਰਮ ਵਾਲੀ।
ਉੱਪਰ ਐ ਬਣਾਈ ਜਾਂਦੀ ਹੈ, ਜਿਵੇਂ ਮਰਜੀ ਬਹਿ ਜਾਓ, ਭਾਵੇਂ ਕੋਈ ਯਾਰ ਬੁੜੀ ਵੀ ਬਿਨਾਂ ਨਿਆਣੇ ਤੋਂ ਬਹਿ ਜਾਏ, ਕੋਈ ਉਹ ਜਿਹੀ ਗੱਲਬਾਤ ਹੈ ਨਹੀਂ।
ਹੂੰ ਠੀਕ। ਆਪਾਂ ਇੱਥੇ ਬਾਲਟੀ ਰੱਖ ਕੇ ਚਵਾ ਦਾਂਗੇ, ਜੇ ਕਿਸੇ ਨੂੰ ਵਹਿਮ ਹੋਵੇ ਤਾਂ ਆਪਣੇ ਘਰੇ ਬਾਲਟੀ ਰੱਖ ਕੇ ਚੋ ਕੇ ਲੈ ਜੇ।
ਬਾਕੀ ਹਾਂ ਹਾਂ ਬਾਕੀ ਬਈ ਆਪਾਂ ਉਹ ਜਿਹਾ ਪਸ਼ੂ ਵੀ ਨਹੀਂ ਲੈਂਦੇ ਲੱਤਾਂ ਛੜਾਂ ਦਾ ਯਾਰ,
ਹੂੰ ਕਈ ਵਾਰ ਆਪ ਵੀ ਬਈ ਇੱਕ ਦੋ ਡੰਗ ਚੋਣਾ ਪੈ ਗਿਆ, ਜੇ ਲੱਤਾਂ ਛੜਾ ਮਾਰੀ ਗਿਆ ਉਹਦਾ ਫਾਇਦਾ ਕੋਈ ਨਹੀਂ।
ਚੋਣਾ ਪੈਂਦਾ, ਸਹੀ ਗੱਲ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਸਹੀ ਗੱਲ ਬਈ।
ਜਾਇਜ਼ ਡਿਮਾਂਡ ਵੀਰੇ ਜਿਹੜੀ ਲੈਣੀ ਆ।
ਇਹਦਾ ਯਾਰ ਮੁੱਲ ਨਹੀਂ ਕਰਨਾ, ਲੋਕਾਂ ਵਾਂਗੂ ਸੱਤਰ ਮੰਗ ਲਈਏ, ਪਝੱਤਰ ਮੰਗ ਲਈਏ, ਛਿਆਹਠ ਹਜ਼ਾਰ ਦੀ ਬੈਠ ਦੇ ਦਾਂਗੇ,
ਹੂੰ ਛਿਆਹਠ ਦੀ ਹੋ ਜੂ ਮਾੜਾ ਮੋਟਾ।
ਮਾਣ ਤਾਣ ਕਰ ਦਾਂਗੇ, ਛੋਟ ਛੱਪਾ ਖੁੱਲਾ ਛੱਡ ਦਾਂਗੇ।
ਠੀਕ ਆ। ਦੋ ਨੰਬਰ ਵੀਰੇ ਗੱਬਣ ਵੈੜ, ਇਹਦਾ ਸੂਆ ਕਿੰਨਾ ਜੀ?
ਇਹਦਾ ਵੀਰੇ ਦੂਜਾ ਸੂਆ, ਚਾਰ ਦੰਦ ਮੂੰਹੋਂ ਆ ਜੀ,
ਕੱਦ ਕਾਠ ਇਧਰਲੇ ਪਾਸੇ ਖੜ ਕੇ ਪਹਿਲਾਂ ਚੈੱਕ ਕਰਾ ਦੀ ਬਾਈ ਦੀ, ਧੌਣ ਹੀ ਦਿੰਦੀ ਆ ਇਕੱਲੀ।
ਧੋਣੀ ਦਿੰਦੀ ਹੈ, ਸਹੀ ਗੱਲ।
ਕਿੰਨਾ ਕੱਦ ਹੋਊਗਾ ਬਾਈ?
ਦੁੱਧ ਹੈ, ਕੱਦ ਹੈਗਾ, ਰੱਬ ਤੇਰਾ ਭਲਾ ਕਰੇ ਮੇਰਾ, ਪੰਜ ਫੁੱਟ ਅੱਠ ਇੰਚ।
ਕੱਦ ਪੰਜ ਤੋਂ ਬਾਹਰ ਹੋਊ ਵੈੜ ਦਾ ਨਾ ਕੱਦ?
ਹਾਂ, ਬੈੱਡ ਦਾ ਪੰਜ ਤੋਂ ਬਾਹਰ ਹੋਊਗਾ।
ਪੰਜ ਮੰਨ ਕੇ ਹੀ ਆ ਜੇ ਕੋਈ ਵੀ ਵੀਰ, ਜਾਣੀ ਵੱਡੀ ਆ, ਕੋਈ ਆ ਕੇ ਆਏ ਨਹੀਂ ਕਹਿ ਸਕਦਾ, ਨੌਰ ਆਏ ਵੀ ਨਹੀਂ ਕਹਿ ਸਕਦਾ ਬਈ ਨਾਰਮਲ ਜੀ ਆ, ਵੱਡੀ ਕਹਿ ਸਕਦੇ ਆ।
ਫੁੱਲ ਵੱਡੀ ਆ ਯਾਰ, ਕੋਈ ਛੋਟੀ ਨਹੀਂ ਹੈਗੀ ਗਾਂ ਬਈ, ਨੋਰਮਲ ਜੀ ਸਹੀ ਹੈ, ਵੱਡੀ ਆ, ਜਿਹੜੀ ਗੱਲ ਕਵਾਂਗੇ ਉਹੀ ਨਿਕਲੂਗੀ, ਦੂਜੀ ਗੱਲ ਨਹੀਂ।
ਹੂੰ ਕਿੰਨਾ ਸਮਾਂ ਲੈਂਦੀ ਆ ਬਈ ਹਜੇ
ਵੀਰੇ ਇਹਦੇ ਪਏ ਆ ਹਜੇ ਚੌਵੀ ਤਰੀਕ ਨੂੰ ਦਿਨ ਪੂਰੇ ਆ ਇਹਦੇ ਹਜੇ।
ਡੇਟ ਮੁਤਾਬਕ?
ਹਾਂ ਬਈ, ਲੇਵੇ ਦੀ ਤਾਂ ਪੰਡ ਬੰਨ ਦੂਗੀ ਇਹ,
ਅੱਜ ਹਜੇ ਅੱਠ ਦਿਨ ਤਾਂ ਡੇਟ ਮੁਤਾਬਕ ਪਏ ਆ।
ਪਏ ਆ, ਸਹੀ ਗੱਲ।
ਕਿੰਨਾ ਦੁੱਧ ਪਿਆਜੂ ਵੀਰੇ
ਦੁੱਧ ਬਈ ਉਹਨਾਂ ਨੇ ਮਾਲਕਾਂ ਨੇ ਦੱਸਿਆ ਅਠਾਈ ਉਨੱਤੀ ਕਿੱਲੋ ਅਸੀਂ ਪਿਛਲੇ ਸੂਏ ਚ ਹੋਇਆ ਇਹਦਾ।
ਇਹਦਾ?
ਐਤਕੀ ਦਾ ਦੇਖ ਲੈ ਕੀ ਆਪ ਹੀ ਹੁਣ ਤੁਸੀਂ ਵੀ ਰੋਜ਼ ਵੀਡੀਓ ਪਾਉਂਦੇ ਆ, ਹਾਂ ਮੌਸਮ ਵੀ ਚੰਗਾ, ਬਾਕੀ ਤੁਸੀਂ ਰੋਜ਼ ਦੇਣੇ ਹੀ ਆ ਸਾਰਾ ਕੁਛ, ਤੁਹਾਨੂੰ ਪਤਾ ਲੱਗ ਹੀ ਜਾਣਾ ਆਪਦੇ ਹਿਸਾਬ ਨਾਲ।
ਹੂੰ ਮੌਸਮ ਵੀ ਚੰਗਾ ਨਾ ਬਾਕੀ ਮੂਰੇ। ਹੂੰ ਹੂੰ ਐਡੀ ਵੈੜ ਨਿਕਲਦੀ ਨਹੀਂ ਪਹਿਲੀ ਗੱਲ ਛੇਤੀ।
ਦੁੱਧ ਹਾਂ ਨਿਕਲਦੀ ਨਹੀਂ, ਦੁੱਧ ਦੇ ਦੂਗੀ ਤੀਹ ਪੈਂਤੀ ਕਿੱਲੋ ਬਈ ਇਹ ਆਰਾਮ ਨਾਲ।
ਹੂੰ ਬਾਕੀ ਵੀਰੇ ਗੱਲ ਆਏ ਆ, ਜੇ ਐਡੀ ਵੈੜ ਨੇ ਨਾ ਦੁੱਧ ਕੱਢਿਆ ਫਿਰ ਕੱਢਣਾ ਵੀ ਕਿਨੇ ਆ।
ਫਾਇਦਾ ਵੀ ਕੀ ਹੈ, ਸਹੀ ਉਹ ਯਾਰ ਮੱਝ ਨੂੰ ਦੋ ਲੱਖ ਲਾਉਣ ਨਾਲੋਂ ਚੰਗੀ ਹੈ,
ਹੂੰ ਚਲੋ ਮੱਝ ਦੇ ਜੇ ਆਪਾਂ ਲੈ ਕੇ ਆਵਾਂਗੇ ਇੰਨੇ ਦੁੱਧ ਵਾਲੀ, ਪਹਿਲੀ ਗੱਲ ਤਾਂ ਮਿਲਣੀ ਨਹੀਂ ਤੇ ਮਹਿੰਗੀ ਬਹੁਤ ਮਿਲੂਗੀ।
ਮਿਲਣੀ ਨਹੀਂ, ਸਹੀ ਗੱਲ ਹੈ, ਮਿਲਣੀ ਨਹੀਂ
ਬਾਕੀ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੱਦ ਵੇਲ ਦੀ ਵੀਰੇ ਪੂਰੀ ਚੰਗੀ ਆ, ਫੁੱਲ ਹੀ ਵੱਡੀ ਆ।
ਬਾ
ਜੇ ਐਡੀ ਕੱਦ ਕਾਠ, ਵਜਨ ਤੇ ਤਿਆਰੀ ਵਾਲੀ ਵਹਿੜ ਨੇ ਦੁੱਧ ਨਾ ਕੱਢਿਆ, ਫਿਰ ਵੀਰੇ ਛੋਟੀਆਂ ਨੇ ਤਾਂ ਦੇਣਾ ਹੀ ਕੱਖ ਨਹੀਂ।
ਫਿਰ ਦੇਣਾ ਵੀ ਕੀ। ਬਾਕੀ ਬਈ ਬਰੀਕ ਦੇ ਕਿੰਨੀ ਅੰਗ ਦੇਖ ਬੈੜ ਨੂੰ ਕਿੰਨੇ ਚੰਗੇ ਲੱਗੇ ਆ।
ਹੂੰ ਇਹ ਤਾਂ ਚੀਜ਼ਾਂ ਕਿਤੇ ਖੁੱਲੀਆਂ ਛੱਡੀਆਂ ਹੋਣ ਤੇ ਗੱਲ ਧੰਨ ਧੰਨ ਕਰਾ ਦੇਣਗੀਆਂ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਲੱਤ ਛੱਡਤਾ ਕਰਮ ਵਾਲੀ ਨੂੰ ਮਾਰਨੀ ਨਹੀਂ ਆਉਂਦੀ।
ਬਾਕੀ ਸੀਲ ਠੰਡੀ ਬਹੁਤ ਆ, ਭਾਵੇਂ ਆਈਂ ਬਹਿ ਜਾ। ਲੈ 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 ਹਾਂ, ਕੋਈ ਚੱਕਰ ਨਹੀਂ ਹੈਗਾ। ਲੈ
ਬਾਕੀ ਥਣ ਚੈੱਕ ਕਰੋ, ਮੁੱਠੀ ਵਾਲਾ ਥਣ, ਫੋੜ ਛਾਂਕ ਇਹਦੇ ਭੂਰਾ ਵੀ ਨਹੀਂ।
ਭੋਰਾ ਵੀ ਹੈ ਨਹੀਂ, ਸਹੀ ਗੱਲ।
ਕੁਆਲਿਟੀ ਬਹੁਤ ਆ, ਹਜੇ ਤਾਂ ਗਿੱਠ ਵਾਂਗੂ ਤਾਂ ਬਈ ਹਵਾਨੇ 'ਚ ਢਿੱਲ ਫਿਰਦੀ ਆ। ਜੇ ਜਿੱਦੇ ਜਮਾ ਡਾਲਿਆਂ ਤੇ ਅੱਠਾਂ ਦਿਨਾਂ ਨੂੰ ਤਾਂ ਐਨ ਲੱਤਾਂ ਚੌੜੀਆਂ ਕਰ ਕਰ ਤੁਰੂਗੀ।
ਢਿੱਲ ਪਈ ਆ ਸਹੀ। ਮੈਂ ਕਹਿੰਦਾ ਜਿੰਨਾ ਵੀ ਲੇਵਾ ਇਹਨੇ ਸਾਰਾ
ਲੰਮੀ ਤੋਰਦੀ ਥੋੜੀ ਜਿਹੀ ਇਹਨੂੰ, ਮਾੜਾ ਜਿਹਾ ਇੱਧਰ ਨੂੰ ਤੋਰਦੀ, ਉਧਰ ਨੂੰ, ਹਾਂ ਗੇਟ ਵੱਲ ਨੂੰ ਲੈ ਚੱਲੀ, ਕਿਉਂਕਿ ਤੁਹਾਨੂੰ ਬਰੀਕੀਆਂ ਦਾ ਪਤਾ ਲੱਗ ਜੇ।
ਇਧਰ ਨੂੰ ਤੋਰ ਦਿੰਦੇ ਥੋੜ।
ਬੈੜ ਚੰਗੀ ਬਹੁਤ ਆ।
ਬਾਕੀ ਲੇਵੇ ਦੇ ਬਈ ਨਾੜਾਂ ਦੇ ਕਿੰਨੀਆਂ ਯਾਰ,
ਹੂੰ ਦੋਨੇ ਪਾਸੇ ਰੱਸੇ ਵਰਗੀ ਤਾਂ ਮਿਲਕ ਵੇਨ ਆਉਂਦੀ ਆ। ਜਿਹੜਾ ਲੈ ਗਿਆ ਵੀਰੇ ਤੇ ਉਹ ਧੰਨ ਧੰਨ ਹੀ ਕਰਾਊਗਾ। ਦੁੱਧ ਤਾਂ ਵੀਰੇ ਡਰਮ ਚੋਣ ਵਾਲੀ ਗੱਲ ਹੀ ਹੋ ਜਾਣੀ ਆ।
ਚੋਣ ਵਾਲੀ ਗੱਲ ਆ, ਸਹੀ ਗੱਲ, ਸੇਵਾ ਵਾਲਾ ਹੋਵੇ, ਸਹੀ ਗੱਲ,
ਬੰਦਾ ਪਰ ਸੇਵਾ ਵਾਲਾ ਹੋਵੇ, ਕੋਈ ਸੇਵਾ ਸੰਭਾਲ ਵਾਲਾ ਲੈ ਗਿਆ ਕਿਸੇ ਫਾਰਮ ਵਾਲੇ ਕੋਲ, ਚਾਹੇ ਛੋਟੇ ਫਾਰਮ ਵਾਲੇ ਕੋਲ, ਚਾਹੇ ਵੱਡੇ ਫਾਰਮ ਵਾਲੇ ਕੋਲ ਉੱਠ ਗਈ, ਤਾਂ ਦੁੱਧ ਵਾਲੀ ਤਾਂ ਵੀਰੇ ਮੈਂ ਕਿਹਾ ਮਸ਼ੀਨ ਹੀ ਕਹਿ ਸਕਦੇ ਆ।
ਤਸੱਲੀ ਕਰਾ ਦੂਗੀ ਯਾਰ ਸਿੱਧੀ।
ਹੂੰ ਥਣਾਂ ਦੀ ਫੁੱਲ ਗਰੰਟੀ ਆ ਬਾਈ।
ਮੈਂ ਕਹਿੰਦਾ ਥਣਾਂ ਦੀ ਫੁੱਲ ਗਾਰੰਟੀ ਹੈ ਇਹਨਾਂ ਦੀ।
ਠੀਕ ਆ, ਥਣਾਂ ਚੋਂ ਨਹੀਂ ਜਾਣੀ ਥੱਲੋਂ ਨਹੀਂ ਬਹਿ ਕੇ ਉੱਠਦਾ।
ਮੈਂ ਕਹਿੰਦਾ ਯਾਰ ਥੱਲੋਂ ਆਪਾਂ ਬਈ ਗਲਤ ਲੈਂਦੇ ਹੀ ਨਹੀਂ, ਕਿਉਂ ਆਪਾਂ ਵੀ ਗਾਂਹ ਵੇਚਣੀਆਂ ਹੁੰਦੀਆਂ, ਜੇ ਥੱਲੋਂ ਹੀ ਗਲਤ ਲੈ ਲਈਆਂ ਆਪਾਂ ਕਿੱਥੋਂ ਵੇਚ ਲਾਂਗੇ, ਮੰਨਦਾ ਕਿ ਨਹੀਂ ਮੰਨਦਾ?
ਹੂੰ ਹੂੰ ਸਹੀ ਗੱਲ ਆ ਜੀ। ਤੇ ਬਾਈ ਕਿੰਨਾ ਮੁੱਲ ਕਰਨਾ ਇਹਦਾ ਜਾਇਜ਼ ਜਾਇਜ਼?
ਯਾਰ ਬਈ ਲੋਕਾਂ ਵਾਂਗੂ ਨਹੀਂ ਇਹਦਾ ਡੇਢ ਮੰਗ ਲੈਣਾ, ਦੋ ਮੰਗ ਲੈਣਾ, ਇਹ ਬੈਠ ਦੇ ਦਾਂਗੇ ਪਚਾਸੀ ਹਜ਼ਾਰ ਦੀ ਅੱਜ ਅੱਜ।
ਹੂੰ ਅੱਜ ਅੱਜ ਕੱਲ ਨੂੰ ਸੂਪ ਹੀ ਫਿਰ ਉਹਦੇ ਦਾ ਮੁੱਲ ਉਹਦੇ ਹੋਊਗਾ।
ਉਹ ਚੱਲ ਉਹਦੇ ਦਾ ਉਹਦੇ ਮੁੱਲ ਵੀ ਹੋਰ ਹੋ ਜਾਊਗਾ, ਗੱਲ ਵੀ ਤੇਰੀ ਜਾਇਜ਼ ਆ ਬਾਈ, ਕਿਉਂ ਸੂਣੀ ਸਵਾਉਣੀ ਬਹੁਤ ਕੁਛ ਕਰਨਾ ਪੈਂਦਾ।
ਹੂੰ ਕਿਉਂਕਿ ਬਾਈ ਜੇ ਇਹਨੇ ਹਫਤਾ ਸਾਂਭਿਆ, ਹਫਤੇ 'ਚ ਖਰਚੇ ਦੇ ਪੈਸੇ ਤਾਂ ਬਾਈ ਅਗਲੇ ਨੇ ਲੈਣੇ ਹੀ ਆ, ਚਾਹੇ ਕੋਈ ਹੋਰ ਵੇਚਣ ਵਾਲਾ ਲੈ ਜੇ, ਚਾਹੇ ਬਾਈ ਸੌ ਆ ਕੇ ਵੇਚ ਦੇਵੇ, ਉਹ ਤਾਂ ਫਿਰ ਖਰਚਾ ਪੈਣਾ।
ਬਸ ਸਹੀ
ਕੱਲ ਨੂੰ ਬੰਦਾ ਕਵੇ ਬਈ ਕੱਲ ਤਾਂ ਤੁਸੀਂ ਇੰਨੇ ਮੰਗਦੇ ਸੀ, ਅੱਜ ਇੰਨੇ ਮੰਗਦੇ ਆ, ਉਹ ਤਾਂ ਬਈ ਖਰਚਾ ਪੈਣਾ ਹੀ ਆ।
ਸਹੀ ਗੱਲ ਆ, ਸਹੀ ਗੱਲ ਆ, ਗੱਲਾਂ ਕਈ ਰਲ ਜਾਂਦੀਆਂ ਨਾਲ ਬਾਈ।
ਅੱਜ ਪਚਾਸੀ ਹਜ਼ਾਰ ਦੀ ਮਿਲ ਜਾਣੀ ਆ, ਪਰ ਸੌਦਾ ਮਾੜਾ ਨਹੀਂ ਵੀਰੇ।
ਹਾਂ ਬਾਕੀ ਬਈ ਆਪਣੇ ਵਰਗਾ ਕੋਈ ਮੁੱਲ ਵੀ ਕਰਕੇ ਦਿਖਾ ਦੇ ਇਹ ਜੇ, ਕਿਉਂ ਆਪਣਾ ਕੋਈ ਨਫਾ ਬਾਹਲਾ ਨਹੀਂ ਹੁੰਦਾ, ਹਜ਼ਾਰ ਦੋ ਹਜ਼ਾਰ ਨਫਾ ਹੁੰਦਾ,
ਹੂੰ ਚੈਲੰਜ। ਚਲੋ ਉਹ ਤਾਂ ਵੀਰੇ ਜੇ ਕੰਮ ਕਰਦੇ ਆ ਤਾਂ ਨਫਾ ਤਾਂ ਫਿਰ ਲੈਣਾ ਹੀ ਆ।
ਲੈਣਾ ਹੀ ਲੈਣਾ, ਸਹੀ ਗੱਲ,
ਹੂੰ ਉਹ ਤਾਂ ਲੈਣਾ ਹੀ ਆ, ਉਹ ਤਾਂ ਚਾਹੇ ਦੱਸ ਕੇ ਲੈ ਲਓ, ਚਾਹੇ ਬਿਨਾਂ ਦੱਸੇ ਲੈ ਲਓ, ਜੇ ਕੋਈ ਵੀ ਬੰਦਾ ਕੰਮ ਕਰੂਗਾ ਨਫਾ ਤਾਂ ਲਊਗਾ ਹੀ।
ਸਹੀ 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 ਗੱਲ। ਬਾਕੀ ਇਹ ਫਾਰਮ ਚ ਲਈ ਆ ਬੈਡ, ਐਡਰੈਸ ਦੱਸ ਦਾਂਗੇ, ਸਾਰਾ ਕੁਝ ਦੱਸ ਦਾਂਗੇ, ਥਾਂ ਟਿਕਾਣਾ, ਕਿੱਥੋਂ ਲਈ ਹੈ ਕਿੱਥੋਂ ਨਹੀਂ ਲਈ, ਹਾਂ ਕਿਵੇਂ ਉਹਨਾਂ ਨੇ ਚੋ ਕਿਵੇਂ ਦੁੱਧ ਚੋਇਆ, ਕਿਵੇਂ ਨਹੀਂ ਚੋਇਆ, ਕਿੰਨਾ ਦੁੱਧ ਚੋਇਆ, ਕਿੰਨਾ ਨਹੀਂ ਚੋਇਆ, ਸਾਰਾ ਕੁਝ ਦੱਸ ਦੇਣੇ, ਗੱਲ ਵੀ ਕਰਾ ਦਾਂਗੇ ਬੰਦੇ।
ਠੀਕ ਆ, ਠੀਕ ਆ ਜੀ। ਹੂੰ ਹੂੰ ਠੀਕ ਆ, ਠੀਕ ਆ ਬਾਈ, ਠੀਕ ਆ ਜੀ।
ਹੋਰ ਦੱਸੋ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਜਾਇਜ਼ ਮੁੱਲ 'ਚ ਦੋਨੇ ਵਹਿੜਾਂ। ਧੰਨਵਾਦ।
ਮਿਲ।